ਕਿ ਯੁੱਧ ਅਸਲ ਦੇ ਵਿੱਚ ਬੇਰੁਜ਼ਗਾਰੀ ਵਿਰੁੱਧ ਹੋਣਾ ਚਾਹੀਦਾ ਹੈ। ਅਸਲ 'ਚ ਬੇਰੁਜ਼ਗਾਰੀ ਨਹੀਂ ਖਤਮ ਕਰ ਰਹੇ, ਇਹ ਬੇਰੁਜ਼ਗਾਰਾਂ ਨੂੰ ਖਤਮ ਕਰ ਰਹੇ ਹੈ। ਇੱਕ ਵੀ ਪੋਸਟ ਤਿੰਨ ਸਾਲਾਂ ਦੇ ਵਿੱਚ ਅਜੇ ਤੱਕ ਨਹੀਂ ਕੱਢੀ ਸਿੱਖਿਆ ਤੇ ਸਿਹਤ ਦੇ ਵਿੱਚ। ਜਿਹੜੀਆਂ ਪੋਸਟਾਂ ਕੱਢੀਆਂ ਨੇ ਬਕਾਇਦਾ ਉਹਨਾਂ ਦੇ ਸਾਡੇ ਕੋਲੇ ਨੋਟੀਫਿਕੇਸ਼ਨ ਨੇ ਕਿ ਪਿਛਲੇ ਸਰਕਾਰਾਂ ਦੇ ਪਿਛਲੇ ਸਮਿਆਂ ਦੇ ਨੇ, ਪ੍ਰੀ ਪ੍ਰਾਇਮਰੀ ਤੋਂ ਲੈ ਕੇ E T T, master cadre, lecturer, assistant professor, professor, ਇੱਕ ਵੀ ਪੋਸਟ ਪੰਜਾਬ ਸਰਕਾਰ ਦਿਖਾ ਦੇ ਜੇ ਨਵੀਂ ਕੱਢੀ ਹੋਵੇ ਤੇ ਭਰਤੀ ਕੀਤਾ ਹੋਵੇ, ਬੇਰੁਜ਼ਗਾਰ ਪੰਜਾਬ ਦੇ ਵਿੱਚ ਆਪਣਾ ਸੰਘਰਸ਼ ਵਾਪਸ ਲੈ ਲੈਣਗੇ। ਮੁੱਖ ਮੰਤਰੀ ਦਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਦੌਰਾ ਬਣਦਾ ਹੈ। ਬੇਰੁਜ਼ਗਾਰ ਇਸ ਗੱਲ ਦਾ ਐਲਾਨ ਕਰਦੇ ਆ ਕਿ ਜੀ ਅਸੀਂ ਸਵਾਲ ਕਰਾਂਗੇ, ਤਾਂ ਵਾਪਰਿਆ ਕੀ ਉਲਟ ਕਿ ਸਰਕਾਰ ਨੇ ਆਪਣੀ ਪੁਲਿਸ ਦੇ ਰਾਹੀਂ ਸਾਡੇ ਬੇਰੁਜ਼ਗਾਰਾਂ ਦੇ ਰਿਹਾਇਸ਼ ਤੇ ਛਾਪੇਮਾਰੀ ਸ਼ੁਰੂ ਕੀਤੀ, ਉਹਨਾਂ ਨੂੰ ਗ੍ਰਿਫਤਾਰ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ, ਆਖਰ ਦੇ ਵਿੱਚ ਉਹਨਾਂ ਨੂੰ ਜਿਹੜਾ ਡਿਟੇਨ ਕਰਕੇ ਰੱਖ ਲਿਆ ਗਿਆ ਕਿ ਤੁਸੀਂ ਜਨਤਕ ਤੌਰ ਤੇ ਜਾ ਕੇ, ਤੁਸੀਂ ਮੁੱਖ ਮੰਤਰੀ ਦੀ ਸਟੇਜ ਤੇ ਜਾ ਕੇ, ਤੁਸੀਂ ਮੁੱਖ ਮੰਤਰੀ ਦੇ ਸਾਹਮਣੇ ਜਾ ਕੇ ਸਵਾਲ ਨਹੀਂ ਕਰ ਸਕਦੇ, ਜਿਹੜੇ ਤਰੀਕੇ ਦੇ ਨਾਲ ਤੁਹਾਨੂੰ ਅਸੀਂ ਪੇਸ਼ ਕਰਾਂਗੇ ਤੁਸੀਂ ਉਸ ਤਰੀਕੇ ਨਾਲ ਸਵਾਲ ਕਰਨੇ ਨੇ। ਕਿ ਜੇ ਤੁਸੀਂ ਸਵਾਲ ਕਰਨ ਆਓਗੇ ਮਾਨਸਾ ਦੇ ਵਿੱਚ ਤਾਂ ਤੁਹਾਡੇ ਤੇ ਪਰਚੇ ਵੀ ਕੀਤੇ ਜਾਣਗੇ, ਤੁਹਾਨੂੰ ਜੇਲ੍ਹਾਂ ਦੇ ਵਿੱਚ, ਥਾਣਿਆਂ ਦੇ ਵਿੱਚ ਡੱਕਣ ਦੀ ਕਿਰਤ ਵੀ ਸ਼ੁਰੂ ਕੀਤੀ ਜਾਣੀ ਹੈ।
ਮੌਜੂਦਾ ਮੁੱਖ ਮੰਤਰੀ ਸਾਹਿਬ ਤਾਂ ਸੱਤਾ ਤੋਂ ਬਾਹਰ ਸੀ ਜਦੋਂ, ਉਦੋਂ ਇੱਥੋਂ ਤੱਕ ਕਹਿੰਦੇ ਰਹੇ ਆ ਕਿ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ। ਤੇ ਅੱਜ ਜਦੋਂ ਖੁਦ ਸੱਤਾ ਦੇ ਵਿੱਚ ਆਏ, ਖੁਦ ਦੀ ਵਾਰੀ ਆਈ, ਤਾਂ ਫਿਰ ਸਵਾਲਾਂ ਤੋਂ ਹੀ ਡਰ ਕਿਉਂ ਲੱਗਣ ਲੱਗ ਪਿਆ?
ਪਿਛਲੀਆਂ ਸੱਤਰ ਸਾਲਾਂ ਦੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਇੰਨਾ ਝੂਠ ਨਹੀਂ ਸੀ ਬੋਲਿਆ, ਇੰਨਾ ਜਿਹੜਾ ਲੋਕਾਂ ਤੇ ਜ਼ਬਰ ਨਹੀਂ ਸੀ ਕੀਤਾ, ਇੰਨੀ ਲੋਕਾਂ ਦੇ ਨਾਲ ਵਾਅਦਾ ਖਿਲਾਫੀ ਨਹੀਂ ਸੀ ਕੀਤੀ। ਧਾਰਮਿਕ ਥਾਵਾਂ ਤੇ ਜਾ ਕੇ ਵਾਅਦੇ ਕੀਤੇ ਸੀ, ਜਿਵੇਂ ਕੈਪਟਨ ਝੂਠੀ ਸਹੁੰ ਖਾ ਕੇ ਮੁੱਕਰਿਆ ਸੀ ਤੇ ਬਾਬੇ ਬਕਾਲੇ ਦੀ ਧਰਤੀ ਤੇ ਜਾ ਕੇ ਭਗਵੰਤ ਮਾਨ ਨੇ ਕਿਹਾ ਸੀ ਕਿ ਮੈਂ ਪੰਜਾਬ ਦੇ ਬੇਰੁਜ਼ਗਾਰਾਂ ਲਈ ਉਮਰ ਹੱਦ ਵਧਾ ਦੂੰਗਾ। ਪਿਛਲੇ ਸਰਕਾਰਾਂ ਮੌਕੇ ਧਰਨੇ ਲਾਉਂਦੇ ਓਵਰੇਜ ਹੋ ਗਏ, ਉਹਨਾਂ ਨੂੰ ਮੈਂ ਉਮਰ ਹੱਦ ਛੋੜ ਦੇ ਦੂੰ। ਕਿਤੇ ਉਮਰ ਹੱਦ ਛੋੜ ਨਹੀਂ ਦਿੱਤੀ। ਜਿਹੜੀਆਂ ਮੰਗਾਂ ਬੇਰੁਜ਼ਗਾਰਾਂ ਦੇ ਨਾਲ ਬੈਠ ਕੇ ਟੇਬਲ ਤੇ ਜਦੋਂ ਉਹਨਾਂ ਸਮਿਆਂ ਦੇ ਵਿੱਚ ਜਦੋਂ ਸਰਕਾਰ ਨੇ ਸੀ ਵਾਅਦੇ ਕੀਤੇ ਸੀ, ਇੱਕ ਵੀ ਨਹੀਂ ਪੂਰਾ ਕੀਤਾ, ਤੇ ਉਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਬੇਰੁਜ਼ਗਾਰ ਲਗਾਤਾਰ ਯਤਨਸ਼ੀਲ ਸੰਘਰਸ਼ ਕਰਨੇ ਕਿ ਹਰੇਕ ਥਾਂ ਤੇ ਘੇਰਨਗੇ।
ਸਤਿ ਸ੍ਰੀ ਅਕਾਲ, rmb television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਿੱਢੀ ਤੇ ਮੁਹਿੰਮ ਵਿੱਢੀ ਤੇ ਸਰਕਾਰ ਕਹਿੰਦੀ ਹੈ ਕਿ ਅਸੀਂ ਬਹੁਤ ਵੱਡੇ ਵੱਡੇ ਫੈਸਲੇ ਇਸ ਮੁਹਿੰਮ ਦੇ ਤਹਿਤ ਲੈ ਰਹੇ ਹਾਂ, ਨਸ਼ਾ ਤਸਕਰਾਂ ਦੇ ਘਰ ਇਸ ਮੁਹਿੰਮ ਦੇ ਤਹਿਤ ਜਿਹੜੇ ਢਾਹ ਰਹੇ ਹਾਂ। ਹਾਲਾਂਕਿ ਮੁਹਿੰਮ ਸਵਾਲੀਆ ਚਿੰਨ੍ਹ ਦੇ ਵਿੱਚ ਆ। ਤਾਂ ਇਸੇ ਦੌਰਾਨ ਬੇਰੁਜ਼ਗਾਰਾਂ ਨੇ ਵੀ ਸੋਚਿਆ ਕਿਉਂ ਨਾ ਮੁਹਿੰਮ ਬੇਰੁਜ਼ਗਾਰੀ, ਯੁੱਧ ਬੇਰੁਜ਼ਗਾਰੀ ਵਿਰੁੱਧ ਮੁਹਿੰਮ ਜਿਹੜੀ ਆ ਉਹ ਕਿਉਂ ਨਾ ਵਿੱਢੀ ਜਾਵੇ। ਤਾਂ ਫਿਰ ਜਿੱਥੇ ਸਰਕਾਰ ਨੇ ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਵਿੱਢਿਆ, ਤਾਂ ਉੱਥੇ ਹੀ ਬੇਰੁਜ਼ਗਾਰਾਂ ਨੇ ਯੁੱਧ ਬੇਰੁਜ਼ਗਾਰੀ ਵਿਰੁੱਧ ਵਿੱਢਿਆ। ਤੇ ਇਸੇ ਦੇ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸਵਾਲ ਕਰਨ ਦੇ ਲਈ ਬੇਰੁਜ਼ਗਾਰ ਜਦੋਂ ਜਾਣ ਦੀ ਕੋਸ਼ਿਸ਼ ਕਰਦੇ ਨੇ ਤਾਂ ਉਸ ਤੋਂ ਬਾਅਦ ਬੇਰੁਜ਼ਗਾਰਾਂ ਦੇ ਨਾਲ ਕੈਸਾ ਕੁਝ ਹੁੰਦਾ, ਕਿਉਂਕਿ ਬੀਤੇ ਕੱਲ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਪਹੁੰਚਦੇ ਨੇ। ਮੇਰੇ ਨਾਲ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ ਤੋਂ ਬਾਈ ਸੁਖਪਿੰਦਰ ਸਿੰਘ ਢਿਲਵਾਂ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਫਿਰ ਅਗਲੀ ਗੱਲ ਵੱਲ ਵਧਾਂਗੇ। ਸੁਖਪਿੰਦਰ ਬਾਈ, ਸਵਾਗਤ ਆ rmb television ਤੇ।
ਤੁਹਾਡਾ ਵੀ ਬਹੁਤ ਬਹੁਤ ਇਸ ਚੈਨਲ ਦੇ ਨਾਲ ਜੁੜੇ ਸਾਰੇ ਸਾਥੀਆਂ ਦਾ, ਦਰਸ਼ਕਾਂ ਦਾ, ਸਰੋਤਿਆਂ ਦਾ, ਜਿੰਨੇ ਵੀ ਇਸ ਨੂੰ ਵੇਖ ਰਹੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕੀ ਜ਼ਰੂਰਤ ਪੈ ਗਈ ਯੁੱਧ ਬੇਰੁਜ਼ਗਾਰੀ ਵਿਰੁੱਧ ਵਿੱਢਣ ਦੀ?
ਜਿਵੇਂ ਪਿਛਲੀਆਂ ਸਰਕਾਰਾਂ ਦੇ ਮੌਕੇ ਤੇ ਡਰਾਮੇ ਕੀਤੇ ਜਾਂਦੇ ਸੀ, ਅਸਲ ਦੇ ਵਿੱਚ ਇਸ ਡਰਾਮੇ ਦਾ ਪਰਦਾ ਚਾਕ ਕਰਨ ਦੀ ਸਾਨੂੰ ਲੋੜ ਪਈ ਕਿ ਅਸਲ ਦੇ ਵਿੱਚ ਇਹ ਇਕੱਲੀ ਇਕੱਲੀ ਗੱਲ ਦੇ ਉੱਤੇ ਇਸ਼ੂ ਕ੍ਰੀਏਟ ਕਰਕੇ ਪੰਜਾਬ ਦੇ ਵਿੱਚ ਲੋਕਾਂ ਦਾ ਧਿਆਨ, ਪੰਜਾਬ ਦੇ ਵੋਟਰਾਂ ਦਾ, ਸਰਕਾਰ ਕਦੇ ਇੱਕ ਗੱਲ ਵੱਲ ਲੈ ਕੇ ਜਾਂਦੀ ਹੈ ਕਿ ਅਸੀਂ ਇੰਨੇ ਗੈਂਗਸਟਰ ਫੜ ਲਏ, ਇੰਨੇ ਮਾਰਤੇ, ਇੰਨੇ ਟੰਗ ਤੇ, ਇੰਨੇ ਜੇਲ੍ਹਾਂ 'ਚ ਤੁੰਨ ਤੇ, ਕਦੇ ਕਿਸੇ ਦੂਜੇ ਮਸਲੇ ਵੱਲ ਲੈ ਕੇ ਜਾਂਦੀ ਹੈ, ਕਦੇ ਤੀਜੇ ਵੱਲ ਲੈ ਕੇ ਜਾਂਦੀ ਹੈ, ਜਦ ਕਿ ਮੁੱਖ ਗੱਲ ਹੈ ਜਿਹੜੀ, ਮੁੱਖ ਮੁੱਦਾ ਕੀ ਹੈ ਪੰਜਾਬ ਦਾ, ਇਹ ਸਾਰੀਆਂ ਬਿਮਾਰੀਆਂ ਦੀ ਅਲਾਮਤ ਕਿੱਥੇ ਪਈ ਹੈ, ਜੜ ਕੀ ਹੈ, ਉਸ ਵੱਲ ਸਰਕਾਰ ਧਿਆਨ ਨਹੀਂ ਦੇ ਰਹੀ।
ਜੀ ਜੀ ਜੀ
ਸਿਰਫ ਅਖਬਾਰਾਂ ਦੇ ਵਿੱਚ, ਆਪਣੇ ਸੋਸ਼ਲ ਅਕਾਊਂਟਸ ਤੇ ਇੱਕ ਪ੍ਰਚਾਰ ਕਰਕੇ ਸਮੁੱਚੇ ਪੰਜਾਬ ਦੇ, ਭਾਰਤ ਦੇ ਵਿੱਚ ਇਸ ਗੱਲ ਦਾ ਇੱਕ ਵਹਿਮ ਪੈਦਾ ਕਰਨਾ ਚਾਹੁੰਦੀ ਹੈ ਕਿ ਸਰਕਾਰ ਬਹੁਤ ਕੁਝ ਕਰ ਰਹੀ ਹੈ।
ਹੂੰ
ਇਸ ਦੇ ਵਿਰੋਧ ਦੇ ਵਿੱਚ ਸਾਨੂੰ ਇਹ ਲੋੜ ਮਹਿਸੂਸ ਹੋਈ ਕਿ ਅਸਲ ਦੇ ਵਿੱਚ ਯੁੱਧ ਇਕੱਲੇ ਨਸ਼ਿਆਂ ਵਿਰੁੱਧ ਨਹੀਂ, ਯੁੱਧ ਇਕੱਲੇ ਗੈਂਗਸਟਰਾਂ ਵਿਰੁੱਧ ਨਹੀਂ, ਯੁੱਧ ਇਕੱਲੇ ਪ੍ਰਵਾਸ ਵਿਰੁੱਧ ਨਹੀਂ, ਯੁੱਧ ਇਕੱਲੇ ਜਿਹੜੇ ਸਾਡੇ ਲੋਕ, ਸਾਡੇ ਬੇਰੁਜ਼ਗਾਰ ਡਿਪਰੈਸ਼ਨ ਦਾ ਸ਼ਿਕਾਰ ਹੋ ਕੇ ਖੁਦਕੁਸ਼ੀਆਂ ਕਰ ਰਹੇ ਆ, ਇਹਦੇ ਵਿਰੁੱਧ ਨਹੀਂ।
ਹੂੰ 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 ਹੂੰ
ਇਹਦੀ ਜੜ ਕਿੱਥੇ ਪਈ ਹੈ, ਮਸਲਾ ਕੀ ਹੈ, ਸਰਕਾਰ ਮਸਲੇ ਕੰਨੀ ਕਿਉਂ ਨਹੀਂ ਜਾਂਦੀ, ਜੜ ਕੰਨੀ ਕਿਉਂ ਨਹੀਂ ਜਾਂਦੀ?
ਹੂੰ
ਤਾਂ ਅਸੀਂ ਇਸ ਦੇ ਖਿਲਾਫ ਇਹ ਗੱਲ ਮੁਹਿੰਮ ਵਿੱਢੀ ਹੈ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਕਿ ਯੁੱਧ ਅਸਲ ਦੇ ਵਿੱਚ ਬੇਰੁਜ਼ਗਾਰੀ ਵਿਰੁੱਧ ਹੋਣਾ ਚਾਹੀਦਾ ਹੈ, ਕਿਉਂਕਿ ਜਿਹੜੇ ਮਾਪਿਆਂ ਦੇ ਬੱਚੇ ਬੇਰੁਜ਼ਗਾਰ ਨੇ,
ਤੁਸੀਂ ਕਹਿੰਦੇ ਹੋ ਕਿ ਯੁੱਧ ਬੇਰ ਤੁਸੀਂ ਤੁਸੀਂ ਕਹਿੰਦੇ ਹੋ ਯੁੱਧ ਤੁਸੀਂ ਕਹਿੰਦੇ ਹੋ ਯੁੱਧ ਬੇਰੁਜ਼ਗਾਰੀ ਵਿਰੁੱਧ ਅਸੀਂ ਵਿੱਢਿਆ ਅਸੀਂ ਵਿੱਢੀ ਵਿੱਢੀ ਆ ਮੁਹਿੰਮ, ਪਰ ਪੰਜਾਬ ਸਰਕਾਰ ਤਾਂ ਇਹ ਕਹਿੰਦੀ ਹੈ ਕਿ ਜਿੰਨੀਆਂ ਨੌਕਰੀਆਂ ਅਸੀਂ ਬੇਰੁਜ਼ਗਾਰਾਂ ਨੂੰ ਦਿੱਤੀਆਂ, ਇੰਨੀਆਂ ਦਿੱਤੀਆਂ ਕਿਸੇ ਨੇ। ਉਹ ਕਹਿੰਦੇ ਬੇਰੁਜ਼ਗਾਰੀ ਅਸੀਂ ਆਪ ਮੁਹਾਰੇ ਖਤਮ ਕਰ ਦਿਆਂਗੇ।
ਅਸਲ 'ਚ ਬੇਰੁਜ਼ਗਾਰੀ ਨਹੀਂ ਖਤਮ ਕਰ ਰਹੇ, ਇਹ ਬੇਰੁਜ਼ਗਾਰਾਂ ਨੂੰ ਖਤਮ ਕਰ ਰਹੇ ਹੈ। ਜਿਹੜੇ ਇਸ ਸਰਕਾਰ ਦੇ ਦੌਰਾਨ ਸੈਂਕੜੇ ਬੇਰੁਜ਼ਗਾਰ ਇਸ ਗੱਲ ਕਰਕੇ ਖੁਦਕੁਸ਼ੀ ਕਰ ਗਏ ਕਿ ਉਹ ਬੇਰੁਜ਼ਗਾਰੀ ਝੱਲ ਰਹੇ ਨੇ। ਬੇਰੁਜ਼ਗਾਰ ਪੰਜਾਬ ਦੇ ਵਿੱਚੋਂ ਪ੍ਰਵਾਸ ਪਿਛਲੇ ਸਰਕਾਰਾਂ ਦੇ ਸਮਿਆਂ ਦੇ ਮੁਕਾਬਲੇ ਕਿਤੇ ਜ਼ਿਆਦਾ ਕਰ ਰਹੇ ਹੈ। ਜੇਕਰ ਬੇਰੁਜ਼ਗਾਰੀ ਖਤਮ ਕੀਤੀ ਹੁੰਦੀ ਜਾਂ ਇੱਧਰ ਵੱਲ ਕਦਮ ਚੁੱਕਿਆ ਹੁੰਦਾ ਤਾਂ ਸਾਡਾ ਜਿਹੜਾ ਪ੍ਰਵਾਸ ਦਾ ਮਸਲਾ ਘਟ ਜਾਂਦਾ, ਸਾਡੇ ਪੰਜਾਬ ਦੇ ਵਿੱਚੋਂ ਬੇਰੁਜ਼ਗਾਰੀ ਦੇ, ਨਸ਼ਿਆਂ ਦੇ, ਗੈਂਗਸਟਰਵਾਦ ਦੇ ਕੇਸ ਘਟ ਗਏ ਹੁੰਦੇ। ਪਰ ਅਸਲ ਦੇ ਵਿੱਚ ਜਿਹੜੀਆਂ ਉਹ ਨੌਕਰੀਆਂ ਨੇ ਬਵੰਜਾ ਪਚਵੰਜਾ ਹਜ਼ਾਰ ਦੀ ਗੱਲ ਕਰਦੇ ਆ, ਉਹ ਬਹੁਤ ਵੱਡਾ ਸਕੈਂਡਲ ਹੈ, ਸਕੈਮ ਹੈ, ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਧੋਖਾ ਹੈ, ਜਿਹਦਾ ਕੱਲੀ ਕੱਲੀ ਗੱਲ ਤੇ ਸਵਾਲ ਕਰਨਾ ਬਣਦਾ, ਜਿਹਦੀ ਪੜਤਾਲ ਕਰਨੀ ਬਣਦੀ ਹੈ। ਜਿਹੜੀ ਗੱਲ ਨੂੰ ਅਸੀਂ ਵਾਰ-ਵਾਰ ਲੋਕਾਂ ਦੀ, ਜਨਤਾ ਦੀ ਕਚਹਿਰੀ ਦੇ ਵਿੱਚ ਲਿਜਾ ਰਹੇ ਹਾਂ ਕਿ ਅਸਲ ਦੇ ਵਿੱਚ ਇਹ ਪਿਛਲੀਆਂ ਸਰਕਾਰਾਂ ਵਾਂਗ ਹੀ ਇੱਕ ਅੰਕੜਾ ਬਣਾਇਆ ਜਾ ਰਿਹਾ ਹੈ, ਜਦਕਿ ਰੁਜ਼ਗਾਰ ਕੁਝ ਨਹੀਂ, ਉਸ ਦੀ ਅਸਲੀਅਤ ਕੀ ਹੈ ਇਸ ਨੂੰ ਫਰੋਲਣ ਦੀ ਲੋੜ ਹੈ। ਕੋਈ ਰੁਜ਼ਗਾਰ ਨਹੀਂ ਵੰਡਿਆ ਜਾ ਰਿਹਾ। ਪਿਛਲੀ ਸਰਕਾਰ ਮੌਕੇ ਦੇ, ਪਿਛਲੀਆਂ ਸਰਕਾਰਾਂ ਮੌਕੇ ਦੀਆਂ ਲਟਕ ਰਹੀਆਂ ਭਰਤੀਆਂ ਨੂੰ ਹੌਲੀ-ਹੌਲੀ ਅਦਾਲਤਾਂ ਦੇ ਵਿੱਚੋਂ ਜਾਣ ਕੇ ਪਹਿਲਾਂ ਅਦਾਲਤਾਂ ਦੇ ਵਿੱਚ ਉਲਝਾਇਆ ਜਾਂਦਾ, ਫਿਰ ਹੌਲੀ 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 ਲਾਸਟ ਸਮੇਂ ਤੱਕ ਜਦੋਂ ਸਰਕਾਰ ਦਾ ਟਾਈਮ ਪੂਰਾ ਹੁੰਦਾ, ਥੋੜ੍ਹੇ ਥੋੜ੍ਹੇ ਆਰਡਰ ਦੇ ਕੇ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾਂਦੇ ਆ ਤੇ ਪ੍ਰਚਾਰ ਪੰਜ, ਪੰਜਾਹ, ਸੌ ਗੁਣਾ ਵੱਡਾ ਕੀਤਾ ਜਾਂਦਾ ਹੈ। ਜੇ ਪੰਜ ਨੌਕਰੀਆਂ ਦਿੱਤੀਆਂ, ਪੰਜਾਹ ਗੁਣਾ ਪ੍ਰਚਾਰ, ਪੰਜ ਸੌ ਗੁਣਾ ਪ੍ਰਚਾਰ, ਇਸ ਤਰੀਕੇ ਨਾਲ ਪ੍ਰਚਾਰ ਕੀਤਾ ਜਾਂਦਾ। ਤੇ ਡਿਟੇਲ ਤੇ ਬਹੁਤ ਵੱਡੀ ਗੱਲ ਕੀਤੀ ਜਾ ਸਕਦੀ ਹੈ ਕਿ ਬਵੰਜਾ ਪਚਵੰਜਾ ਹਜ਼ਾਰ ਨੌਕਰੀਆਂ ਦੀ ਅਸਲੀਅਤ ਕੀ ਹੈ।
ਪਿਛਲੇ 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 ਦਿਨ ਪਿਛਲੇ ਪਿਛਲੇ ਦਿਨਾਂ 'ਚ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਆਉਂਦੇ ਨੇ, ਉਸ ਤੋਂ ਪਹਿਲਾਂ ਤੁਹਾਡੇ ਵੱਲੋਂ ਵੀ ਇੱਕ ਜਿਹੜਾ ਹੈਗਾ ਉੱਥੇ ਯੁੱਧ ਬੇਰੁਜ਼ਗਾਰੀ ਵਿਰੁੱਧ ਮੁਹਿੰਮ ਉੱਥੇ ਜਿਹੜੀ ਹੈਗੀ ਛੇੜੀ ਜਾਂਦੀ ਆ। ਉਹ ਜਦੋਂ ਭਗਵੰਤ ਸਿੰਘ ਮਾਨ ਆਉਂਦੇ ਨੇ ਤਾਂ ਭਗਵੰਤ ਸਿੰਘ ਮਾਨ ਨੂੰ ਫਿਰ ਸਵਾਲ ਕਰਦੇ ਹੋ, ਸਵਾਲ ਪੁੱਛਦੇ ਹੋ ਇਸੇ ਬੇਰੁਜ਼ਗਾਰੀ ਤੇ ਤੁਸੀਂ, ਤੁਹਾਡਾ ਸਾਂਝਾ ਮੋਰਚਾ?
ਜਿਹੜੀ ਸਰਕਾਰ ਨੇ ਇਹ ਗੱਲ ਕਹੀ ਸੀ ਪਿਛਲੇ ਸੱਤਰ ਸਾਲਾਂ ਨੇ ਜਿਹੜੀਆਂ ਸਥਾਪਿਤ ਪਾਰਟੀਆਂ ਨੇ ਕਿ ਉਹ ਸਵਾਲ ਨਹੀਂ ਸੁਣਨਾ ਚਾਹੁੰਦੀਆਂ, ਤੁਸੀਂ ਸਵਾਲ ਕਰਨੇ ਸਿੱਖੋ। ਆਮ ਆਦਮੀ ਪਾਰਟੀ ਨੇ ਇਹ ਗੱਲ ਕਹੀ ਸੀ ਜਦੋਂ ਸੱਤਾ ਤੋਂ ਬਾਹਰ ਸੀ, ਤੇ ਜਦੋਂ ਪੰਜਾਬ ਦੇ ਲੋਕਾਂ ਨੇ ਇਹ ਗੱਲ ਸਿੱਖੀ, ਉਹਨਾਂ ਦਾ ਮੂੰਹ ਬੰਦ ਕੀਤਾ ਜਾ ਰਿਹਾ ਤੇ ਬੇਰੁਜ਼ਗਾਰ ਪਹਿਲਾਂ ਹੀ ਸਵਾਲ ਕਰਨ ਜਾਣਦੇ ਸੀ। ਜਦੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਪੁਸਤਕ ਮੇਲਾ ਲੱਗਿਆ ਚਾਰ ਦਿਨ ਪੰਜ ਦਿਨ, ਅਸੀਂ ਉਸ ਮੌਕੇ ਤੇ ਲੋਕਾਂ ਨੂੰ ਆਪਣਾ ਯੁੱਧ ਬੇਰੁਜ਼ਗਾਰੀ ਵਿਰੁੱਧ ਕਾਊਂਟਰ ਲਾ ਕੇ ਜਾਗਰੂਕ ਕੀਤਾ ਕਿ ਅਸਲ ਦੇ ਵਿੱਚ ਜਿੰਨੇ ਤੁਸੀਂ ਲੋਕ ਪਹੁੰਚੇ ਹੋ, ਕਿਤਾਬਾਂ ਜੇ ਤੁਹਾਨੂੰ ਜ਼ਿੰਦਗੀ ਜਿਉਣਾ ਸਿਖਾਉਂਦੀਆਂ ਨੇ ਤੇ ਸਵਾਲ ਕਰਨਾ ਵੀ ਸਿਖਾਉਂਦੀਆਂ ਨੇ, ਆਓ ਆਪਣੇ ਪੰਜਾਬ ਨੂੰ ਬਚਾਉਣ ਵਾਸਤੇ ਆਪਾਂ ਬੇਰੁਜ਼ਗਾਰੀ ਵਿਰੁੱਧ ਯੁੱਧ ਸ਼ੁਰੂ ਕਰੀਏ। ਤਾਂ ਇਹਨਾਂ ਦਿਨਾਂ ਦੇ ਵਿੱਚ ਹੀ ਚੌਦਾਂ ਤਰੀਕ ਨੂੰ ਬੀਤੇ ਕੱਲ ਮੁੱਖ ਮੰਤਰੀ ਦਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਦੌਰਾ ਬਣਦਾ ਹੈ। ਤਾਂ ਉਸ ਦੌਰੇ ਦੇ ਮੌਕੇ ਤੇ ਜਦੋਂ ਬੇਰੁਜ਼ਗਾਰ ਇਸ ਗੱਲ ਦਾ ਐਲਾਨ ਕਰਦੇ ਆ ਕਿ ਜੀ ਅਸੀਂ ਸਵਾਲ ਕਰਾਂਗੇ, ਕਦੇ ਨਹੀਂ ਕਿਹਾ ਗਿਆ ਕਿ ਘੇਰਾਂਗੇ, ਕਿਤੇ ਨਹੀਂ ਕਿਹਾ ਗਿਆ ਅਸੀਂ ਮੁਰਦਾਬਾਦ ਕਰਾਂਗੇ, ਕਿਤੇ ਨਹੀਂ ਕਿਹਾ ਕਾਲੀਆਂ ਝੰਡੀਆਂ ਦਿਖਾਵਾਂਗੇ। ਦੇਖੋ, ਸਵਾਲ ਕਰਨਾ ਸੰਵਿਧਾਨਕ ਹੱਕ ਹੈ ਹਰੇਕ ਵਿਅਕਤੀ ਦਾ ਜਿਹੜਾ ਪੰਜਾਬ ਦਾ ਨਾਗਰਿਕ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਉਹ ਜੇ ਕਿਸੇ ਗੱਲ ਤੇ ਸ਼ੰਕਾ ਹੈਗੀ ਸਰਕਾਰ ਦੇ ਕਿਸੇ ਵਿਧਾਇਕ ਨੂੰ, ਉਸਦੇ ਮੰਤਰੀ ਨੂੰ ਜਾਂ ਮੁੱਖ ਮੰਤਰੀ ਨੂੰ ਸਵਾਲ ਕਰ ਸਕਦਾ। ਤੇ ਯੂਨੀਵਰਸਿਟੀ ਸਾਡੀ ਜਿਹੜੀ ਸਭ ਤੋਂ ਵੱਡਾ ਵਿਸ਼ਵ ਵਿਦਿਆਲਿਆ ਪੰਜਾਬ ਦੇ ਵਿੱਚ, ਜੇ ਉਸ ਥਾਂ ਤੇ ਆਉਂਦਾ ਤੇ ਸਮਝ ਲੈਣਾ ਚਾਹੀਦਾ ਸਰਕਾਰ ਨੂੰ ਕਿ ਉੱਥੇ ਪੜ੍ਹੇ ਲਿਖੇ ਬੇਰੁਜ਼ਗਾਰ ਹੀ ਹੋਣਗੇ ਜਿਨ੍ਹਾਂ ਨੂੰ ਇਸ ਗੱਲ ਦੀ ਸਮਝ ਹੈ ਕਿ ਸਵਾਲ ਕਿਸ ਤਰੀਕੇ ਨਾਲ ਕਰਨਾ ਚਾਹੀਦਾ। ਸਵਾਲ ਕਰਨ ਵਾਸਤੇ ਐਲਾਨ ਕੀਤਾ ਤਾਂ ਵਾਪਰਿਆ ਕੀ ਉਲਟ, ਕਿ ਸਰਕਾਰ ਨੇ ਆਪਣੀ ਪੁਲਿਸ ਦੇ ਰਾਹੀਂ ਸਾਡੇ ਬੇਰੁਜ਼ਗਾਰਾਂ ਦੇ ਰਿਹਾਇਸ਼ ਤੇ ਛਾਪੇਮਾਰੀ ਸ਼ੁਰੂ ਕੀਤੀ, ਉਹਨਾਂ ਨੂੰ ਗ੍ਰਿਫਤਾਰ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ, ਆਖਰ ਦੇ ਵਿੱਚ ਉਹਨਾਂ ਨੂੰ ਜਿਹੜਾ ਡਿਟੇਨ ਕਰਕੇ ਰੱਖ ਲਿਆ ਗਿਆ ਕਿ ਤੁਸੀਂ ਜਨਤਕ ਤੌਰ ਤੇ ਜਾ ਕੇ, ਤੁਸੀਂ ਮੁੱਖ ਮੰਤਰੀ ਦੀ ਸਟੇਜ ਤੇ ਜਾ ਕੇ, ਤੁਸੀਂ ਮੁੱਖ ਮੰਤਰੀ ਦੇ ਸਾਹਮਣੇ ਜਾ ਕੇ ਸਵਾਲ ਨਹੀਂ ਕਰ ਸਕਦੇ, ਜਿਹੜੇ ਤਰੀਕੇ ਦੇ ਨਾਲ ਤੁਹਾਨੂੰ ਅਸੀਂ ਪੇਸ਼ ਕਰਾਂਗੇ ਤੁਸੀਂ ਉਸ ਤਰੀਕੇ ਨਾਲ ਸਵਾਲ ਕਰਨੇ ਨੇ, ਤੇ ਬੇਰੁਜ਼ਗਾਰਾਂ ਨੂੰ ਅਰੈਸਟ ਕਰਕੇ ਰੱਖਿਆ ਗਿਆ।
ਇਹ ਗੱਲ ਕਹੀ ਗਈ, ਇਹ ਇਹ ਗੱਲ ਇਹ ਗੱਲ ਤੁਹਾਨੂੰ ਕਹੀ ਗਈ ਬਕਾਇਦਾ ਤੌਰ ਤੇ ਕਿ ਤੁਸੀਂ ਆਪਣੇ ਤਰੀਕੇ ਦੇ ਨਾਲ ਜਨਤਕ ਤੌਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸਵਾਲ ਨਹੀਂ ਕਰ ਸਕਦੇ?
ਜਦੋਂ ਅੰਡਰ ਮਤਲਬ ਅਰੈਸਟ ਕਰਕੇ ਰੱਖ ਹੀ ਲਿਆ ਗਿਆ, ਚਾਰ ਚੁਫੇਰੇ ਸਿਕਿਉਰਿਟੀ ਫੋਰਸਸ ਖੜੀਆਂ ਨੇ ਕਿ ਤੁਸੀਂ ਆਪਣਾ ਹੱਥ ਵੀ ਨਹੀਂ ਚੱਕ ਸਕਦੇ, ਉੱਥੇ ਐਸਪੀ ਖੜੇ ਨੇ, ਉੱਥੇ ਡੀਐਸਪੀ ਖੜੇ ਨੇ, ਉੱਥੇ ਇੰਸਪੈਕਟਰ ਖੜੇ ਨੇ, ਤਾਂ ਇਸ ਦਾ ਮਤਲਬ ਹੀ ਸਪਸ਼ਟ ਹੈ ਕਿ ਜਦੋਂ ਤੁਹਾਨੂੰ ਵਾਰੀ ਆਊਗੀ ਅਸੀਂ ਉਸ ਤਰੀਕੇ ਨਾਲ ਗੱਲ ਕਰਾਵਾਂਗੇ। ਪਰ ਉਹ ਗੱਲ ਵੀ ਪਰੇ ਰਹੀ, ਜਿਸ ਤੋਂ ਵੱਡੀ ਗੱਲ ਇਹ ਝਲਕਦੀ ਹੈ ਕਿ ਇਸ ਤੋਂ ਗਾਹਾਂ ਵੀ ਕਿ ਬੇਰੁਜ਼ਗਾਰਾਂ ਨੂੰ ਸਵਾਲ ਮੁੱਖ ਮੰਤਰੀ ਤੱਕ ਕਰਨ ਵਾਸਤੇ ਨਹੀਂ ਭੇਜਿਆ ਗਿਆ, ਸਗੋਂ ਉਹਨਾਂ ਦੇ ਕਿਸੇ ਓਐਸਡੀ ਦੇ ਨਾਲ ਕਿਸੇ ਓਐਸਡੀ ਦੇ ਨਾਲ ਮਿਲਾ ਦਿੱਤਾ ਗਿਆ ਕਿ ਤੁਸੀਂ ਆਪਣਾ ਮੰਗ ਪੱਤਰ ਦੇ ਦਿਓ, ਜਿਹੜੇ ਕਿ ਤਿੰਨ ਸਾਲਾਂ ਤੋਂ ਲਗਾਤਾਰ ਜਾ ਰਹੇ ਨੇ, ਮੰਗ ਪੱਤਰ ਦੇ ਦਿਓ ਤੁਸੀਂ ਸਰਕਾਰ ਦੇ ਇਸ ਅਧਿਕਾਰੀ ਤੱਕ।
ਪਰ ਤੁਹਾਨੂੰ ਕਿਹਾ ਇਹ, ਪਰ ਤੁਹਾਨੂੰ ਸੁਖਵਿੰਦਰ ਜੀ ਕਿਹਾ ਇਹ ਗਿਆ ਸੀ ਕਿ ਤੁਹਾਡੀ ਸਵਾਲ ਜਿਹੜੇ ਤੁਸੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਰੋਗੇ ਉਹਨਾਂ ਦੇ ਨਾਲ ਮਿਲਾਵਾਂਗੇ, ਤੁਹਾਨੂੰ ਇਹ ਕਿਹਾ ਗਿਆ ਸੀ ਪ੍ਰਸ਼ਾਸਨ ਦੇ?
ਬਿਲਕੁਲ ਬਿਲਕੁਲ ਇਹ ਗੱਲ ਕਹੀ ਗਈ ਕਿ ਤੁਹਾਨੂੰ ਤੁਹਾਡਾ ਮੰਗ ਪੱਤਰ ਅਸੀਂ ਮੁੱਖ ਮੰਤਰੀ ਨੂੰ ਦਵਾਵਾਂਗੇ, ਮੁੱਖ ਮੰਤਰੀ ਦੇ ਨਾਲ ਮਿਲਾਵਾਂਗੇ, ਜਿਸ ਦੇ ਵਿੱਚ ਸਾਡੇ ਬੇਰੁਜ਼ਗਾਰ ਸਾਥੀਆਂ ਨੇ ਇਸ ਗੱਲ ਦੀ ਆਸ ਕੀਤੀ ਕਿ ਸ਼ਾਇਦ ਤਿੰਨ ਸਾਲਾਂ ਦੇ ਵਿੱਚ ਪਹਿਲੀ ਵਾਰ ਸਰਕਾਰ ਸਾਡੇ ਨਾਲ ਬੈਠ ਕੇ ਗੱਲ ਕਰੇ, ਸਾਡੇ ਸਵਾਲ ਸੁਣੇ। ਪਰ ਵਾਪਰਿਆ ਉਲਟ ਕਿ ਉਹਨਾਂ ਦੇ ਕਿਸੇ ਆਈਏਐਸ ਅਧਿਕਾਰੀ ਨੂੰ ਮੰਗ ਪੱਤਰ ਹੀ ਦਬਾਇਆ ਗਿਆ ਕਿ ਤੁਸੀਂ ਆਪਣਾ ਮੰਗ ਪੱਤਰ ਸੌਂਪ ਦਿਓ, ਮੁੱਖ ਮੰਤਰੀ ਤੱਕ ਚਲਿਆ ਜਾਊ, ਜਿਹੜੇ ਕਿ ਅਨੇਕਾਂ ਵਾਰ ਜਾ ਚੁੱਕੇ ਨੇ, ਜਿਸ ਤੋਂ ਸਰਕਾਰ ਜਿਵੇਂ ਖੁਦ ਭਗਵੰਤ ਮਾਨ ਕਹਿੰਦੇ ਸੀ ਕਿ ਪਿਛਲੀਆਂ ਸਰਕਾਰਾਂ ਵਾਲੇ ਜਦੋਂ ਸੰਗਰੂਰ ਟੱਪਦੇ ਆ ਜਾਂ ਕੋਈ ਹੋਰ ਟੱਪਦੇ ਆ ਤੇ ਇੱਕ ਨਹਿਰ ਦੇ ਵਿੱਚ ਸੁੱਟ ਜਾਂਦੇ ਆ, ਉਹੀ ਕੁਝ ਸਾਨੂੰ ਲੱਗਦਾ ਕਿ ਮੰਗ ਪੱਤਰਾਂ ਦਾ ਹੁੰਦਾ ਆ ਰਿਹਾ ਤਿੰਨ ਸਾਲਾਂ ਤੋਂ ਜੀ।
ਫਿਰ ਉਸ ਤੋਂ ਬਾਅਦ ਕੀ ਹੋਇਆ? ਜਦੋਂ ਤੁਸੀਂ ਤਾਂ ਮੰਗ ਪੱਤਰ ਦਿੰਦੇ ਹੋ, ਮੈਨੂੰ ਇਹ ਵੀ ਪਤਾ ਲੱਗਾ ਕਿ ਬਾਹਰ ਖੜੇ ਕੁਝ ਤੁਹਾਡੇ ਹੀ ਬੇਰੁਜ਼ਗਾਰ ਸਾਥੀਆਂ ਦੇ ਵੱਲੋਂ ਕਾਲੀਆਂ ਝੰਡੀਆਂ ਵੀ ਦਿਖਾਈਆਂ ਗਈਆਂ, ਮੁਰਦਾਬਾਦ ਦੇ ਸ਼ਾਇਦ ਨਾਅਰੇ ਵੀ ਉੱਥੇ ਲਾਏ ਗਏ ਭਗਵੰਤ ਸਿੰਘ ਮਾਨ ਦੇ ਸਾਹਮਣੇ।
ਕਿਉਂਕਿ ਯੂਨੀਵਰਸਿਟੀ ਇੱਕ ਇਤਿਹਾਸਕ ਸਥਾਨ ਹੈ ਤੇ ਸੰਘਰਸ਼ੀ ਸਥਾਨ ਹੈ। ਇੱਥੇ ਜਿਹੜਾ ਮਰਜ਼ੀ ਮੁੱਖ ਮੰਤਰੀ ਆਵੇ, ਜਿਹੜਾ ਮਰਜ਼ੀ ਡਿਕਟੇਟਰ ਆਵੇ, ਇੰਨੀ ਕਿ ਇਸ ਯੂਨੀਵਰਸਿਟੀ ਦੀ ਅਜੇ ਤੱਕ ਜਿਹੜੀ ਵਿਰਾਸਤ ਕਾਇਮ ਹੈ ਕਿ ਉਹ ਸਵਾਲ ਕਰਨ ਜਾਣਦੇ ਹੈ। ਤੇ ਉੱਥੇ ਬੇਰੁਜ਼ਗਾਰਾਂ ਨੇ ਫਿਰ ਜਦੋਂ ਲੜਕੀਆਂ ਨੂੰ ਇਸ ਗੱਲ ਦਾ ਪਤਾ ਲੱਗਿਆ, ਕਿਉਂਕਿ ਸਾਡੇ ਕੋਲੋਂ ਇਹ ਗੱਲ ਪਹਿਲਾਂ ਤੈਅ ਹੁੰਦੀ ਹੈ ਜਦੋਂ ਬੇਰੁਜ਼ਗਾਰ ਅਸੀਂ ਆਪਣੀ ਮੰਗ ਲੈ ਕੇ ਜਾਂਦੇ ਹਾਂ ਕਿ ਜੇਕਰ ਸਾਡੀ ਮੁੱਖ ਮੰਤਰੀ ਦੇ ਨਾਲ ਜਾਂ ਸੰਬੰਧਿਤ ਮੰਤਰੀ ਦੇ ਨਾਲ ਗੱਲਬਾਤ ਹੁੰਦੇ ਦੀ ਕੋਈ ਵੀਡੀਓ ਫੋਟੋ ਸਾਡੇ ਨਾਲ ਦੇ ਸਾਥੀਆਂ ਕੋਲ ਚਲੀ ਜਾਂਦੀ ਹੈ ਤਾਂ ਉਹ ਇਸ ਗੱਲ ਤੇ ਸੰਤੁਸ਼ਟੀ ਹੁੰਦੀ ਹੈ। ਨਹੀਂ ਸਾਨੂੰ ਇਸ ਗੱਲ ਦੀ ਸਮਝ ਹੁੰਦੀ ਹੈ ਕਿ ਇਹ ਅਸਲ ਦੇ ਵਿੱਚ ਸਾਡੇ ਨਾਲ ਛਲਾਵਾ ਕੀਤਾ ਗਿਆ ਪਿਛਲੇ ਸਮੇਂ ਵਾਂਗ, ਤਾਂ ਫਿਰ ਜਿੰਨੀ ਕੁ ਸਾਡੇ ਚੋਂ ਸਮਰੱਥਾ ਹੁੰਦੀ ਹੈ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਉਹਨਾਂ ਦਾ ਵਿਰੋਧ ਕੀਤਾ ਜਾਵੇ। ਜਦੋਂ ਵਾਪਸੀ ਜਾ ਰਹੇ ਆ ਮੁੱਖ ਮੰਤਰੀ ਤਾਂ ਲਾਇਬ੍ਰੇਰੀ ਦੇ ਨੇੜੇ ਬਿਲਕੁਲ ਜੂਸ ਕਾਰਨਰ ਕੋਲੇ, ਤਾਂ ਸਾਡੇ ਬੇਰੁਜ਼ਗਾਰ ਸਾਥੀਆਂ ਨੇ, ਸਾਡੀਆਂ ਭੈਣਾਂ ਨੇ ਇਸ ਗੱਲ ਦਾ ਵਿਰੋਧ ਵੀ ਕੀਤਾ, ਉਹਨਾਂ ਦੀ ਮੁਰਦਾਬਾਦ ਵੀ ਕੀਤੀ, ਉਹਨਾਂ ਨੂੰ ਕਾਲੀਆਂ ਝੰਡੀਆਂ ਵੀ ਵਿਖਾਈਆਂ, ਜਿਹੜਾ ਕਿ ਅਸੀਂ ਸਮਝਦੇ ਹਾਂ ਕਿ ਸਾਡਾ ਜਿੰਨੀ ਕੁ ਅਸੀਂ ਕਰ ਸਕਦੇ ਸੀਗੇ ਯੂਨੀਵਰਸਿਟੀ ਦੇ ਵਿੱਚ ਅਸੀਂ ਐਬਸੈਂਟ ਨਹੀਂ ਹੋਏ। ਆਪਣੀ ਉਸ ਮੁੱਖ ਮੰਤਰੀ ਨੂੰ ਇਹ ਗੱਲ ਵਿਖਾਈ ਹੈ ਕਿ ਸਾਡੀ ਹੋਂਦ ਹੈ, ਅਸੀਂ ਆਪਣੀ ਹੋਂਦ ਬਰਕਰਾਰ ਰੱਖੀ ਹੈ, ਅਸੀਂ ਆਪਣਾ ਵਿਰੋਧ ਦਰਜ ਕਰਾ ਰਹੇ ਹਾਂ, ਅਗਲੇ ਸਮਿਆਂ ਦੇ ਵਿੱਚ ਹੋਰ ਵੱਡੇ ਤਰੀਕੇ ਦੇ ਨਾਲ ਕਰਾਂਗੇ। ਇਸ ਗੱਲ ਨੂੰ ਲੈ ਕੇ ਕੱਲ੍ਹ ਮੁੱਖ ਮੰਤਰੀ ਦਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਵਿਰੋਧ ਕੀਤਾ ਗਿਆ।
ਉਸ ਤੋਂ ਬਾਅਦ ਉਸ ਤੋਂ ਬਾਅਦ ਪਰ ਜਦੋਂ ਵਿਰੋਧ ਕੀਤਾ ਇੱਕ ਵਾਰੀ ਤੁਹਾਡਾ ਇੱਕ ਵਫਦ ਜਿਹੜਾ ਉਹ ਅੰਦਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਮਿਲਣ ਦੇ ਲਈ ਕਿਹਾ ਜਾਂਦਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਮਿਲਾਵਾਂਗੇ, ਜਦੋਂ ਬਾਹਰ ਵਿਰੋਧ ਕੀਤਾ ਜਾਂਦਾ ਫਿਰ ਉਸ ਤੋਂ ਬਾਅਦ ਨਹੀਂ ਪ੍ਰਸ਼ਾਸਨ ਦੇ ਵੱਲੋਂ ਕਿਸੇ ਤਰ੍ਹਾਂ ਦਾ ਡਰਾਵਾ ਤਾਂ ਨਹੀਂ ਮਾਰਿਆ ਗਿਆ ਕਿ ਭਾਈ ਇੱਕ ਪਾਸੇ ਤਾਂ ਤੁਹਾਡੇ ਮੰਗ ਪੱਤਰ ਅਸੀਂ ਦਵਾ ਰਹੇ ਹਾਂ, ਦੂਸਰੇ ਪਾਸੇ ਤੁਸੀਂ ਫਿਰ ਵੀ ਕਾਲੀਆਂ ਝੰਡੀਆਂ ਵਿਰੋਧ ਕਰ ਰਹੇ ਹੋ?
ਅਸਲ ਦੇ ਵਿੱਚ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੈ, ਅਸਲ ਦੇ ਵਿੱਚ ਜਿਹੜਾ ਸਿਵਲ ਪ੍ਰਸ਼ਾਸਨ ਹੈ, ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਉਹ ਵੀ ਪੂਰੀ ਤਰ੍ਹਾਂ ਬੇਬਸ ਹੈ। ਅਨੇਕਾਂ ਵਾਰ ਮੀਟਿੰਗਾਂ ਦੇ ਵਿੱਚ ਉਹਨਾਂ ਦੇ ਉੱਚ ਅਧਿਕਾਰੀਆਂ ਨਾਲ ਇਸ ਗੱਲ ਹੁੰਦੀ ਹੈ ਕਿ ਉਹਨਾਂ ਨੂੰ ਖੁਦ ਨੂੰ ਨਹੀਂ ਪੁੱਛਿਆ ਜਾਂਦਾ, ਉਹਨਾਂ ਨੂੰ ਅਨੇਕਾਂ ਵਾਰ ਇਸ ਗੱਲ ਤੇ ਸਹਿਮਤੀ ਦੇ ਦਿੱਤੀ ਜਾਂਦੀ ਹੈ ਕਿ ਠੀਕ ਹੈ, ਤੁਸੀਂ ਜਿਹੜੇ ਜਥੇਬੰਦੀਆਂ ਵਾਲੇ ਸਾਡੇ ਨਾਲ ਮਿਲਣਾ ਚਾਹੁੰਦੇ ਆ ਉਹਨਾਂ ਨੂੰ ਬੁਲਾ ਲਓ ਤੇ ਅਸੀਂ ਮਿਲਾਂਗੇ। ਤਾਂ ਉਹ ਸਾਨੂੰ ਇਸ ਗੱਲ ਤੇ ਭਰੋਸਾ ਦਿੰਦੇ ਆ ਕਿ ਤੁਹਾਡੀ ਮੀਟਿੰਗ ਕਰਵਾਈ ਜਾਣੀ ਹੈ, ਪਰ ਜਦੋਂ ਨਹੀਂ ਕਰਵਾਈ ਜਾਂਦੀ ਉਹ ਆਪਣੀ ਬੇਬਸੀ ਜ਼ਾਹਰ ਕਰਦੇ ਆ। ਤੇ ਜਦੋਂ ਅਸੀਂ ਆਪਣਾ ਕਿਸੇ ਤਰੀਕੇ ਨਾਲ ਰੋਸ ਪ੍ਰਦਰਸ਼ਨ ਕਰਦੇ ਹਾਂ ਤਾਂ ਉਦੋਂ ਤੱਕ ਫਿਰ ਪ੍ਰਸ਼ਾਸਨ ਨੂੰ ਵੀ ਇਹ ਗੱਲ ਹੁੰਦੀ ਹੈ ਕਿ ਜਦੋਂ ਸਾਡੀ ਗੱਲ ਤੇ ਨਹੀਂ, ਸਾਡੇ ਨਾਲ ਕੀਤੇ ਭਰੋਸੇ ਤੇ ਹੀ ਮੁੱਖ ਮੰਤਰੀ ਜਾਂ ਮੰਤਰੀ ਖਰਾ ਨਹੀਂ ਉਤਰਿਆ, ਤਾਂ ਜੇਕਰ ਬੇਰੁਜ਼ਗਾਰਾਂ ਨੇ ਕੀਤਾ ਤਾਂ ਉਹ ਜਿੰਨਾ ਕੁ ਉਹਨਾਂ 'ਚ ਸਮਰੱਥਾ ਸੀ ਕੀਤਾ। ਜੇ ਸਰਕਾਰ ਵੱਲੋਂ ਕੋਈ ਉਹਨਾਂ ਨੂੰ ਇਸ ਗੱਲ ਦੀ ਹਦਾਇਤ ਆਉਂਦੀ ਕਿ ਇਹਨਾਂ ਨੂੰ ਅਰੈਸਟ ਕੀਤਾ ਜਾਵੇ, ਇਹਨਾਂ ਤੇ ਪਰਚੇ ਕੀਤੇ ਜਾਣ, ਉਹ ਵੀ ਕੀਤੇ ਜਾਂਦੇ ਆ। ਫਿਲਹਾਲ ਪੰਜਾਬੀ ਯੂਨੀਵਰਸਿਟੀ 'ਚ ਇਸ ਗੱਲ ਤੇ ਨਹੀਂ ਹੋਇਆ, ਬੀਤੇ ਸਮਿਆਂ ਦੇ ਵਿੱਚ ਜ਼ਰੂਰ ਹੋਇਆ ਕਿ ਜੇ ਤੁਸੀਂ ਸਵਾਲ ਕਰਨ ਆਓਗੇ ਮਾਨਸਾ ਦੇ ਵਿੱਚ ਤਾਂ ਤੁਹਾਡੇ ਤੇ ਪਰਚੇ ਵੀ ਕੀਤੇ ਜਾਣਗੇ, ਤੁਹਾਨੂੰ ਜੇਲ੍ਹਾਂ ਦੇ ਵਿੱਚ, ਥਾਣਿਆਂ ਦੇ ਵਿੱਚ ਡੱਕਣ ਦੀ ਪਿਰਤ ਵੀ ਸ਼ੁਰੂ ਕੀਤੀ ਜਾਣੀ ਹੈ।
ਸੁਖਵਿੰਦਰ ਜੀ, ਆਖਰੀ ਸਵਾਲ ਆ, ਕੀ ਲੱਗਦਾ ਉਸ ਮੁੱਖ ਮੰਤਰੀ ਨੂੰ ਜਾਂ ਉਹ ਸਰਕਾਰ ਨੂੰ ਜਿਹੜੀ ਖੁਦ ਸੱਤਾ ਚ ਆਉਣ ਤੋਂ ਪਹਿਲਾਂ ਜਿਹੜੀ ਪਾਰਟੀ ਇਹ ਕਹਿੰਦੀ ਸੀ ਕਿ ਸਵਾਲ ਕਰਨਾ ਲੋਕਾਂ ਦਾ ਹੱਕ ਆ, ਇਹ ਲੀਡਰ ਤੁਹਾਡੇ ਚੁਣੇ ਹੋਏ ਨੇ, ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਨੇ, ਲੀਡਰ ਵੱਡੇ ਨਹੀਂ ਹੁੰਦੇ, ਤੇ ਇਹਨਾਂ ਨੂੰ ਸਵਾਲ ਪੁੱਛਿਆ ਕਰੋ, ਘੇਰਿਆ ਕਰੋ। ਮੁੱਖ ਮੰਤਰੀ, ਮੌਜੂਦਾ ਮੁੱਖ ਮੰਤਰੀ ਸਾਹਿਬ ਤਾਂ ਸੱਤਾ ਤੋਂ ਬਾਹਰ ਸੀ ਜਦੋਂ, ਉਦੋਂ ਇੱਥੋਂ ਤੱਕ ਕਹਿੰਦੇ ਰਹੇ ਆ ਕਿ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ। ਤੇ ਅੱਜ ਜਦੋਂ ਖੁਦ ਸੱਤਾ ਦੇ ਵਿੱਚ ਆਏ, ਖੁਦ ਦੀ ਵਾਰੀ ਆਈ, ਤਾਂ ਫਿਰ ਸਵਾਲਾਂ ਤੋਂ ਹੀ ਡਰ ਕਿਉਂ ਲੱਗਣ ਲੱਗ ਪਿਆ? ਬੇਰੁਜ਼ਗਾਰਾਂ ਨਾਲ ਮਿਲਣ ਤੋਂ ਡਰ ਕਿਉਂ ਲੱਗਣ ਲੱਗ ਪਿਆ? ਆਮ ਲੋਕਾਂ ਨੂੰ ਮਿਲਣ ਤੋਂ ਡਰ ਮੁੱਖ ਮੰਤਰੀ ਸਾਹਿਬ ਨੂੰ ਕਿਉਂ ਲੱਗਣ ਲੱਗ ਪਿਆ?
ਕਿਉਂਕਿ ਅਸਲ ਦੇ ਵਿੱਚ ਪਿਛਲੀਆਂ ਸੱਤਰ ਸਾਲਾਂ ਦੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਇੰਨਾ ਝੂਠ ਨਹੀਂ ਸੀ ਬੋਲਿਆ, ਇੰਨਾ ਜਿਹੜਾ ਲੋਕਾਂ ਤੇ ਜ਼ਬਰ ਨਹੀਂ ਸੀ ਕੀਤਾ, ਇੰਨੀ ਲੋਕਾਂ ਦੇ ਨਾਲ ਵਾਅਦਾ ਖਿਲਾਫੀ ਨਹੀਂ ਸੀ ਕੀਤੀ। ਹੁਣ ਜਦੋਂ ਕਿਸੇ ਵੀ ਮੋੜ ਤੇ ਮੁੱਖ ਮੰਤਰੀ ਜਾਂਦੇ ਹੈ, ਜਿਵੇਂ ਕਿ ਕਈ ਵਾਰ ਮੈਂ ਦੇਖਿਆ ਕਿ ਸਾਬਕਾ ਸਿੱਖਿਆ ਮੰਤਰੀ ਪ੍ਰਗਟ ਸਿੰਘ ਤਾਂ ਇਹੀ ਗੱਲ ਕਹਿੰਦੇ ਆ ਕਿ ਪਿਛਲੇ ਸਮਿਆਂ ਦੇ ਵਿੱਚ ਜਦੋਂ ਸਾਡੇ ਕਿਸਾਨ ਮੀਟਿੰਗ ਕਰਨ ਲਈ ਗਏ ਆ ਕਿ ਉਹ ਢੁਕਵਾਂ ਸਮਾਂ ਨਹੀਂ ਸੀ, ਚਾਰ ਵਜੇ ਤੋਂ ਬਾਅਦ ਨਹੀਂ ਜਾਣਾ ਚਾਹੀਦਾ ਸੀਗਾ। ਤਾਂ ਮੈਨੂੰ ਇਹ ਲੱਗਦਾ ਕਿ ਉਹ ਜਿਹੜਾ ਸਮਾਂ ਹੈਗਾ ਅਸਲ ਦੇ ਵਿੱਚ ਜਿਹੜੇ ਉਹਨਾਂ ਸਮਿਆਂ ਦੇ ਵਿੱਚ ਵਾਅਦੇ ਕੀਤੇ ਨੇ, ਉਹ ਵਾਅਦੇ ਮੁੱਖ ਮੰਤਰੀ ਦੇ ਦਿਮਾਗ ਦੇ ਵਿੱਚ ਬਾਰ-ਬਾਰ ਵੱਜ ਰਹੇ ਨੇ, ਉਹ ਮਤਲਬ ਹਥੌੜੀਆਂ ਵਾਂਗ ਵੱਜ ਰਹੇ ਨੇ ਕਿ ਬਹੁਤ ਵੱਡੇ ਵਾਅਦੇ ਕੀਤੇ ਸੀ, ਅਸੀਂ ਹੁਣ ਉਹਨਾਂ ਦੇ ਜਵਾਬ ਨਹੀਂ ਦੇ ਰਹੇ। ਤਾਂ ਕਰਕੇ ਉਹ ਜਦੋਂ ਫਿਰ ਇਸ ਤਰੀਕੇ ਨਾਲ ਵਾਪਰਦਾ ਕਿ ਉਹ ਫਿਰ ਚਾਰ ਵਜੇ ਤੋਂ ਬਾਅਦ ਹੀ ਗੱਲ ਕਰਨ ਜੋਗੇ ਨਹੀਂ ਰਹਿੰਦੇ। ਤੇ ਬਹੁਤ ਵੱਡਾ ਕੁਛ ਉਹਨਾਂ ਦੇ ਮੁਕਾਬਲੇ ਕੀਤਾ ਜਾ ਰਿਹਾ ਪਿਛਲੀਆਂ ਸਰਕਾਰਾਂ ਦੇ ਮੁਕਾਬਲੇ। ਬੇਰੁਜ਼ਗਾਰਾਂ ਤੇ ਪਰਚੇ, ਕਿਸਾਨਾਂ ਦੇ ਮੋਰਚੇ ਪੱਟਣੇ, ਬੇਰੁਜ਼ਗਾਰਾਂ ਦੀ ਗੱਲ ਨਾ ਸੁਣਨੀ, ਲਾਠੀ ਚਾਰਜ ਕਰਨੇ, ਹਰੇਕ ਦੇ ਮੋਰਚੇ ਪੱਟਦੇ ਨੇ, ਉਹਨਾਂ ਦੀ ਗੱਲ ਕਹਿਣ ਦੀ ਉਹਨਾਂ ਦੀ ਜਿਹੜੀ ਆਜ਼ਾਦੀ ਆ ਉਹ ਵੀ ਖੋਹ ਲੈਣੀ, ਤਾਂ ਜੇਲ੍ਹਾਂ ਦੇ ਵਿੱਚ ਡੱਕਣ ਲਈ ਆਪਣੀ ਪੁਲਿਸ ਨੂੰ ਬੇਰੁਜ਼ਗਾਰਾਂ ਦੇ ਮਗਰ ਭੇਜ ਦੇਣਾ, ਘਰਾਂ ਤੱਕ ਉਹਨਾਂ ਦੀ ਆਇਡੈਂਟੀਫਿਕੇਸ਼ਨ ਕਰਕੇ ਉਹਨਾਂ ਪਰਚਿਆਂ ਦੇ ਵਿੱਚ ਸ਼ਾਮਲ ਕਰਨਾ, ਇਹ ਸਾਰਾ ਕੁਝ ਬੁਖਲਾਹਟ ਹੈ। ਤਿੰਨ ਸਾਲਾਂ ਦੇ ਵਿੱਚ ਪੂਰੀ ਤਰ੍ਹਾਂ ਸਾਹਮਣੇ ਆ ਚੁੱਕੀ ਆ, ਦੋ ਸਾਲ ਬਚਦੇ ਨੇ। ਇਹ ਇੱਕ ਸ਼ੁਭ ਸੰਕੇਤ ਵੀ ਆ ਪੰਜਾਬ ਦੇ ਵਿੱਚ ਕਿ ਜਦੋਂ ਕਿਸੇ ਨੂੰ ਦਬਾਇਆ ਜਾਂਦਾ ਉਹ ਉਨੇ ਹੀ ਹੋਰ ਸਪੀਡ ਦੇ ਨਾਲ ਉੱਠਦਾ। ਇੱਕ ਸਪਰਿੰਗ ਨੂੰ ਨੱਪਾਂਗੇ ਨਾ, ਉਨੇ ਹੀ ਜ਼ਿਆਦਾ ਉੱਠੂਗਾ। ਤੇ ਜਿੰਨਾ ਕੁਝ ਇਸ ਪਾਰਟੀ ਤੋਂ ਆਸ ਕੀਤੀ ਸੀ ਲੋਕਾਂ ਨੇ, ਪੰਜਾਬ ਦੇ ਸਾਰੇ ਵਰਗਾਂ ਨੇ, ਤਾਂ ਉਨੇ ਹੀ ਪੰਜਾਬ ਸਰਕਾਰ ਜ਼ਬਰ ਕਰ ਰਹੀ ਹੈ ਤੇ ਇਹਦਾ ਉਲਟਾ ਜਵਾਬ ਵੀ ਪੰਜਾਬ ਦੇ ਲੋਕਾਂ ਨੇ ਦੇਣਾ ਹੈ। ਪਿਛਲੇ ਸਮਿਆਂ ਦੇ ਵਿੱਚ ਪਿਛਲੀਆਂ ਪਾਰਟੀਆਂ ਨੂੰ ਹੋ ਸਕਦਾ ਉਸ ਤਰੀਕੇ ਦੇ ਨਾਲ ਉਹ ਡਲੇ ਨਾ ਵੱਜੇ। ਹੁਣ ਜਿਹੜੇ ਮੁੱਖ ਮੰਤਰੀ ਸਾਹਿਬ ਗੱਲ ਕਰਦੇ ਆ, ਤਾਂ ਇਸ ਪਾਰਟੀ ਨੂੰ ਇਹਨਾਂ ਦੇ ਵਰਕਰਾਂ ਸਪੋਰਟਰਾਂ ਨੇ ਜਨਤਾ ਦੀ ਕਚਹਿਰੀ ਦੇ ਵਿੱਚ ਖੜਾ ਕਰ ਲੈਣਾ, ਕਿਉਂਕਿ ਉਹ ਲੋਕਾਂ ਦੇ ਵਿੱਚ ਮੂੰਹ ਦਿਖਾਉਣ ਜੋਗੇ ਨਹੀਂ ਰਹੇ। ਜਿਹੜੇ ਵੱਡੇ ਵੱਡੇ ਵਾਅਦੇ ਉਹਨਾਂ ਨੇ ਮੁੱਖ ਮੰਤਰੀ ਦੇ ਕਹਿਣ ਤੇ, ਆਮ ਆਦਮੀ ਪਾਰਟੀ ਦੇ ਕਹਿਣ ਤੇ ਲੋਕਾਂ 'ਚ ਜਾ ਕੇ ਕੀਤੇ ਸੀ, ਉਹਨਾਂ ਦੇ ਜਦੋਂ ਸਵਾਲ ਸਵਾਲ ਕਰਦੇ ਆ ਲੋਕ, ਉਹਨਾਂ ਨੂੰ ਪੁੱਛਦੇ ਆ, ਤਾਂ ਉਹਨਾਂ ਕੋਲੇ ਕੋਈ ਜਵਾਬ ਨਹੀਂ, ਤਾਂ ਉਹ ਖੁਦ ਹੀ ਆਉਂਦੀਆਂ ਵੋਟਾਂ ਦੇ ਵਿੱਚ ਆਉਂਦੇ ਸਮਿਆਂ ਦੇ ਵਿੱਚ ਪੰਜਾਬ ਸਰਕਾਰ ਨੂੰ ਘੇਰਨਗੇ। ਤੇ ਬੇਰੁਜ਼ਗਾਰ ਸਾਂਝਾ ਮੋਰਚਾ ਇਸ ਗੱਲ ਲਈ ਪੂਰੀ ਤਰ੍ਹਾਂ ਤਿਆਰ ਹੈ ਕਿ ਪਿਛਲੀਆਂ ਸਰਕਾਰਾਂ ਮੌਕੇ ਵੀ ਆਮ ਆਦਮੀ ਪਾਰਟੀ ਦੀ ਤੋਂ ਪਹਿਲਾਂ ਕਾਂਗਰਸ ਸਰਕਾਰ ਦੇ ਮੁੱਖ ਮੰਤਰੀ ਚਾਹੇ ਚੰਨੀ ਰਹੇ ਨੇ, ਚਾਹੇ ਕੈਪਟਨ ਰਹੇ ਨੇ, ਚਾਹੇ ਸਿੱਖਿਆ ਮੰਤਰੀ ਰਹੇ ਨੇ, ਉਹਨਾਂ ਨੂੰ ਹਰੇਕ ਥਾਂ ਤੇ ਘੇਰਦੇ ਰਹੇ ਆ। ਤਾਂ ਹੁਣ ਜਦੋਂ ਜਿਵੇਂ ਜਿਵੇਂ ਸਮਾਂ ਨੇੜੇ ਆ ਰਿਹਾ ਤੇ ਪੂਰੇ ਪੰਜਾਬ ਦੇ ਵਿੱਚ ਇੱਕ ਮਾਹੌਲ ਪੈਦਾ ਹੋ ਰਿਹਾ ਤੇ ਪੂਰੇ ਤਰ੍ਹਾਂ ਪੰਜਾਬ ਦੇ ਵਿੱਚ ਵਿਧੀਵਤ ਤਰੀਕੇ ਦੇ ਨਾਲ ਹਰੇਕ ਥਾਂ ਤੇ ਘੇਰ ਕੇ ਸਵਾਲ ਪੁੱਛੇ ਜਾਣਗੇ, ਪੁੱਛਿਆ ਜਾਊਗਾ ਕਿ ਰੁਜ਼ਗਾਰ ਕਿੱਥੇ ਹੈ। ਇੱਕ ਵੀ ਪੋਸਟ ਤਿੰਨ ਸਾਲਾਂ ਦੇ ਵਿੱਚ ਅਜੇ ਤੱਕ ਨਹੀਂ ਕੱਢੀ ਸਿੱਖਿਆ ਤੇ ਸਿਹਤ ਦੇ ਵਿੱਚ। ਜਿਹੜੀਆਂ ਪੋਸਟਾਂ ਕੱਢੀਆਂ ਨੇ ਬਕਾਇਦਾ ਉਹਨਾਂ ਦੇ ਸਾਡੇ ਕੋਲੇ ਨੋਟੀਫਿਕੇਸ਼ਨ ਨੇ ਕਿ ਪਿਛਲੇ ਸਰਕਾਰਾਂ ਦੇ ਪਿਛਲੇ ਸਮਿਆਂ ਦੇ ਨੇ। ਇਹਨਾਂ ਤਿੰਨ ਸਾਲਾਂ ਦੇ ਵਿੱਚ ਸਿੰਗਲ ਪੋਸਟ ਦਾ ਸਿੱਖਿਆ ਵਿਭਾਗ ਦੇ ਵਿੱਚ ਪ੍ਰੀ ਪ੍ਰਾਇਮਰੀ ਤੋਂ ਲੈ ਕੇ E T T, master cadre, lecturer, assistant professor, professor, ਇੱਕ ਵੀ ਪੋਸਟ ਪੰਜਾਬ ਸਰਕਾਰ ਦਿਖਾ ਦੇ ਜੇ ਨਵੀਂ ਕੱਢੀ ਹੋਵੇ ਤੇ ਭਰਤੀ ਕੀਤਾ ਹੋਵੇ, ਬੇਰੁਜ਼ਗਾਰ ਪੰਜਾਬ ਦੇ ਵਿੱਚ ਆਪਣਾ ਸੰਘਰਸ਼ ਵਾਪਸ ਲੈ ਲੈਣਗੇ। ਇਸ ਕਰਕੇ ਪੂਰੀ ਤਰ੍ਹਾਂ ਬੇਰੁਜ਼ਗਾਰ ਹਤਾਸ਼ ਨੇ, ਲਗਾਤਾਰ ਓਵਰੇਜ ਹੋ ਰਹੇ ਨੇ। ਜਿਹੜੀਆਂ ਅਨੇਕਾਂ ਵਾਅਦੇ ਟੈਂਕੀਆਂ ਤੇ ਬੈਠ ਕੇ ਕੀਤੇ ਸੀ ਮੁੱਖ ਮੰਤਰੀ ਦੇ, ਇਹ ਜਿਹੜੀ ਹੁਣ ਸਮੁੱਚੀ ਕੈਬਨਿਟ ਹੈ, ਭਾਵੇਂ ਮੀਤ ਹੇਅਰ ਹੈ, ਭਾਵੇਂ ਗਗਨ ਅਨਮੋਲ ਮਾਨ ਹੈ, ਭਾਵੇਂ ਭਰਾਜ ਹੈ, ਭਾਵੇਂ ਬਲਜਿੰਦਰ ਕੌਰ ਹੈ, ਭਾਵੇਂ ਹੋਰ ਅਨੇਕਾਂ ਮੰਤਰੀ ਨੇ, ਸਾਰਿਆਂ ਨੇ ਜਿਹੜੇ ਬੈਠ ਕੇ ਵਾਅਦੇ ਕੀਤੇ ਸੀ ਉਹ ਵਾਅਦੇ ਇੱਕ ਵੀ ਪੂਰਾ ਨਹੀਂ ਕੀਤਾ ਤੇ ਆਪਦੀ ਸਰਕਾਰ ਦੇ ਮੌਕੇ ਤੇ ਬੇਰੁਜ਼ਗਾਰਾਂ ਦੀ ਇੱਕ ਵੀ ਮੰਗ ਪੂਰੀ ਨਹੀਂ ਕੀਤੀ ਤੇ ਹਰੇਕ ਥਾਂ ਤੇ ਘੇਰ ਰਹੇ ਨੇ। ਤੇ ਆਉਂਦੇ ਟਾਈਮ ਦੇ ਵਿੱਚ ਇਸ ਦਾ ਬਹੁਤ ਵੱਡਾ ਖਮਿਆਜਾ ਪੰਜਾਬ ਸਰਕਾਰ ਨੂੰ ਭੁਗਤਣਾ ਪੈਣਾ। ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣ ਚੁੱਕਿਆ ਕਿ ਇਹਨਾਂ ਤਿੰਨ ਸਾਲਾਂ ਦੇ ਵਿੱਚ ਹੀ ਉਹਨਾਂ ਤੋਂ ਸੱਤਰ ਸਾਲਾਂ ਚੱਕੇ ਸੀ, ਇਹਨਾਂ ਤੋਂ ਤਿੰਨ ਸਾਲਾਂ 'ਚ ਹੀ ਅੱਕ ਚੁੱਕੇ ਨੇ। ਤੇ ਆਉਂਦੇ ਸਮੇਂ ਦੇ ਵਿੱਚ ਪੂਰੀ ਤਰ੍ਹਾਂ ਹਰੇਕ ਥਾਂ ਤੇ ਬੇਰੁਜ਼ਗਾਰ ਸਾਂਝੇ ਮੋਰਚਾ ਆਪਣੀ ਸਮਰੱਥਾ ਦੇ ਮੁਤਾਬਕ ਇਹਨਾਂ ਨੂੰ ਘੇਰੂਗਾ, ਘੇਰ ਕੇ ਸਵਾਲ ਕਰੂਗਾ ਤੇ ਆਪਣੇ ਹਿੱਸੇ ਦਾ ਰੁਜ਼ਗਾਰ ਪੁੱਛੂਗਾ। ਜਿਹੜੇ ਧਾਰਮਿਕ ਥਾਵਾਂ ਤੇ ਜਾ ਕੇ ਵਾਅਦੇ ਕੀਤੇ ਸੀ, ਜਿਵੇਂ ਕੈਪਟਨ ਝੂਠੀ ਸਹੁੰ ਖਾ ਕੇ ਮੁੱਕਰਿਆ ਸੀ ਤੇ ਬਾਬੇ ਬਕਾਲੇ ਦੀ ਧਰਤੀ ਤੇ ਜਾ ਕੇ ਭਗਵੰਤ ਮਾਨ ਨੇ ਕਿਹਾ ਸੀ ਕਿ ਮੈਂ ਪੰਜਾਬ ਦੇ ਬੇਰੁਜ਼ਗਾਰਾਂ ਲਈ ਉਮਰ ਹੱਦ ਵਧਾ ਦੂੰਗਾ, ਪਿਛਲੇ ਸਰਕਾਰਾਂ ਮੌਕੇ ਧਰਨੇ ਲਾਉਂਦੇ ਓਵਰੇਜ ਹੋ ਗਏ, ਉਹਨਾਂ ਨੂੰ ਮੈਂ ਉਮਰ ਹੱਦ ਛੋੜ ਦੇ ਦੂੰ, ਕਿਤੇ ਉਮਰ ਹੱਦ ਛੋੜ ਨਹੀਂ ਦਿੱਤੀ। ਜਿਹੜੀਆਂ ਮੰਗਾਂ ਬੇਰੁਜ਼ਗਾਰਾਂ ਦੇ ਨਾਲ ਬੈਠ ਕੇ ਟੇਬਲ ਤੇ ਜਦੋਂ ਉਹਨਾਂ ਸਮਿਆਂ ਦੇ ਵਿੱਚ ਜਦੋਂ ਸਰਕਾਰ ਨੇ ਸੀ ਵਾਅਦੇ ਕੀਤੇ ਸੀ, ਇੱਕ ਵੀ ਨਹੀਂ ਪੂਰਾ ਕੀਤਾ ਤੇ ਉਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਬੇਰੁਜ਼ਗਾਰ ਲਗਾਤਾਰ ਯਤਨਸ਼ੀਲ ਸੰਘਰਸ਼ ਕਰਨੇ ਕਿ ਹਰੇਕ ਥਾਂ ਤੇ ਘੇਰਨਗੇ। ਜੀ
ਜੀ ਸੁਖਵਿੰਦਰ ਜੀ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਧੰਨਵਾਦ, ਮਿਹਰਬਾਨੀ।
ਮੇਰੇ ਨਾਲ ਬੇਰੁਜ਼ਗਾਰ ਸਾਂਝਾ ਮੋਰਚਾ ਤੋਂ ਬਾਈ ਸੁਖਵਿੰਦਰ ਸਿੰਘ ਢਿੱਲਵਾਂ ਹੋਰੀ ਸੀ, ਜੋ ਕਹਿੰਦੇ ਨੇ ਕਿ ਅਸੀਂ ਜੋ ਬੇਰੁਜ਼ਗਾਰੀ ਦੇ ਨਾਲ ਪਿਛਲੀਆਂ ਸਰਕਾਰਾਂ ਵੇਲੇ ਘੋਲ ਰਹੇ ਸੀ, ਚਾਹੇ ਉਹ ਅਕਾਲੀ ਦਲ ਦੀ ਸਰਕਾਰ ਹੋਵੇ ਚਾਹੇ ਕਾਂਗਰਸ ਦੀ ਸਰਕਾਰ ਹੋਵੇ, ਵੈਸਾ ਹੀ ਕੁਛ ਮੌਜੂਦਾ ਸਰਕਾਰ ਦੇ ਵਿੱਚ ਵੀ ਚੱਲ ਰਿਹਾ। ਤੇ ਜਦੋਂ ਇਹਨਾਂ ਨੇ ਸਾਨੂੰ ਸਵਾਲ ਪੁੱਛਣੇ ਸਿਖਾਏ, ਇਹਨਾਂ ਨੇ ਕਿਹਾ ਸੀ ਕਿ ਸਵਾਲ ਪੁੱਛਿਆ ਕਰੋ, ਤੇ ਜਦੋਂ ਸਵਾਲ ਪੁੱਛਣ ਦੇ ਲਈ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲਣ ਦੀਆਂ ਅਸੀਂ ਕੋਸ਼ਿਸ਼ਾਂ ਕੀਤੀਆਂ ਤੇ ਸਾਨੂੰ ਮਿਲਾਉਣ ਦੇ ਲਈ ਕਿਹਾ ਵੀ ਗਿਆ, ਪਰ ਅਖੀਰ ਤੇ ਜਾ ਕੇ ਗੋਲੀ ਕੋਈ ਹੋਰ ਪਾ ਦਿੱਤੀ ਗਈ। ਅਖੀਰ ਤੇ ਜਾ ਕੇ ਸਾਡਾ ਇੱਕ ਮੰਗ ਪੱਤਰ ਲਿਆ ਗਿਆ ਜੋ ਕਿ ਉਹਨਾਂ ਦੇ ਓ ਐਸ ਡੀ ਸਾਹਿਬ ਨੇ ਲਿਆ, ਤੇ ਉਹ ਕਹਿੰਦੇ ਨੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਤੁਹਾਡਾ ਮੰਗ ਪੱਤਰ ਜਿਹੜਾ ਜ਼ਰੂਰ ਪਹੁੰਚਾਵਾਂਗੇ। ਜਦੋਂ ਮੁੱਖ ਮੰਤਰੀ ਸਾਹਿਬ ਬਾਹਰ ਜਾਂਦੇ ਨੇ ਤਾਂ ਸਾਡੇ ਕੁਝ ਸਾਥੀਆਂ ਦੇ ਵੱਲੋਂ ਕਾਲੀਆਂ ਝੰਡੀਆਂ ਦਿਖਾਈਆਂ ਜਾਂਦੀਆਂ ਨੇ ਤੇ ਵਿਰੋਧਤਾ ਜਿਹੜੀ ਆ ਉਹ ਜ਼ਰੂਰ ਕੀਤੀ ਜਾਂਦੀ ਹੈ। ਤੇ ਦਰਸ਼ਕਾਂ ਦੇ ਲਈ ਵੀ ਇੱਕ ਸਵਾਲ ਆ ਕਿ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਜੋ ਕਹਿੰਦੇ ਹੁੰਦੇ ਸੀ ਕਿ ਲੋਕਾਂ ਲੋਕਾਂ ਨੂੰ ਕਿਹਾ ਸੀ ਕਿ ਲੀਡਰਾਂ ਨੂੰ ਸਵਾਲ ਕਰਿਆ ਕਰੋ, ਪਰ ਅੱਜ ਸੱਤਾ ਦੇ ਵਿੱਚ ਖੁਦ ਆਏ ਤਾਂ ਸਵਾਲ ਹੁਣ ਬੁਰੇ ਜਾਂ ਸਵਾਲ ਹੁਣ ਕੌੜੇ ਕਿਉਂ ਲੱਗਣ ਲੱਗ ਪਏ? ਇਸ ਦਾ ਜਵਾਬ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।